ਆ ਗਿਆ ਜਿਹੜੇ ਛੋਟੇ ਦੁਕਾਨਦਾਰ ਨੇ ਸਹਿ ਬਿੰਦਾਂਜ ਨਹੀਂ ਚਲੇ ਸ਼ਹਿਰਾਂ ਚ ਨਹੀਂ ਚਲੇ ਕਸਟਮੈਂਟ ਨਹੀਂ ਉਹਨਾਂ ਵੀ ਬਹੁਤ ਪੁਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਵੀ ਇਨਸਪੈਕਟਰੀ ਰਾਜ ਦਾ ਸਮਾਹ ਕਰਨਾ ਪੈਂਦਾ ਸੀ ਫਿਰ ਉਹਨਾਂ ਕੋਲ ਕੋਈ ਇਨਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਕਿ ਨਹੀਂ ਇਹ ਸਾਡੇ ਕੋਲ ਰਿਕਾਰਡ ਨਹੀਂ ਹੈ ਨਹੀਂ ਤੂੰ ਫਿਰ ਸਿਬਈ ਰਾਣੀ ਕਿ ਤਰ੍ਹਾਂ ਕੀਤਾ ਉਹ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੇ ਹੁੰ ਜਾਂਦੇ ਸੀ ਸਵਜਸੀ ਕਾਨੂੰਨ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅੱਲ ਵੀ ਆਪਣੀ ਗੱਲ ਚੱਲਦੀ ਸੀ 1958 55 ਦੇ ਜਿਹੜੇ ਐਕਟ 9 ਵਜੇ ਤੱਕ ਨਹੀਂ ਨਹੀਂ ਆਉਂਦੇ ਚੱਲ ਜੀ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤੁਹਾਨੂੰ ਉਹਦੇ ਮੁਤਾਬਕ ਸੰਬੋਧਨ ਨਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੈਂ ਕਿਸਾ ਬੈਠੇ ਨਾਲ ਜੁ ਕੋਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਮੈਂ ਰੇਸ਼ੀ ਬੈਠਾ ਥੈਂਕ ਯੂ ਸਰ ਸੋ ਇਨਫੈਕਟਰਾਇਜ਼ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਕੋਈ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਰਿਕਾਰਡ ਤਾਂ ਕੈਂਦੀ ਰੱਖਿਆ ਉਹਨਾਂ ਸੀ ਨੂੰ ਵਧਾ ਕੇ 20 ਕਰਦਾ ਕਿ 20 ਜਬੀ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਘਾਤੀ ਦੀ ਲੋੜ ਨਹੀਂ ਪੋਗੀ ਜ਼ਰੂਰਤ ਨਹੀਂ ਪੋਗੀ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਧੀ ਜੀ ਸਟੇਸ਼ਨਸ ਆਲਾ ਕੁਝ ਹੋਊਗਾ ਤੇ ਵੀ ਜੋ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟਰ ਦੀਆਂ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ बार-बार ਚੱਕਰ ਨਾ ਤਾ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ ਲਗਭਗ 94 ਮਿੰਟ ਦੇਸਾਂ 99% 95% 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 2 ਜਾਂ 2 ਤੋਂ ਥੱਲੇ ਆਏ ਸਿਰਫ 5% ਨੇ ਜਿਹੜੇ 2 ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ ਸ਼ਿਕਾਇਤ ਦੇਣੀ ਹੋਊਗੀ ਕਿ ਆਪੀ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਸੋਤਨ ਰਾਬ ਭਾਜੇ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ ਇਹ ਘੱਟ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਮਿਲਦੇ ਸੀ ਹੁਣ ਇਹਨੂੰ ਵਧਾ ਕੇ 144 ਘੰਟੇ ਕਰ ਦਿੱਤੇ ਜ ਲੈਪਕ ਤੱਕ 3 ਨੌਂ ਕਰ ਦਿੱਤੇ ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁਖੜੇ ਰੇਟ ਦਾ ਓਵਰਟਾਈਮ ਮਿਲੂਗਾ ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ ਜੋ 9 ਘੰਟਾ ਕੰਮ ਕਰਦੇ ਆ ਤਾਂ ਜਿੰਨੇ ਨੂੰ 8 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਕਰਕੇ ਦੇ ਡਬਲ ਦੇ ਦੋ ਘੰਟੇ ਮਿਲਦੇ। ਕਲੀਅਰ ਹੈ? ਸੋ ਉਹਨੇ ਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ। ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬਨੀ ਅਜਿਹੀ ਉਹ ਵੀ ਤੇ ਜਿਹੜੀ ਉਹ ਵਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ। ਉਹਦੇ 'ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਮ ਫਿਰ ਵੀ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟੇ ਤੋਂ ਬਾਅਦ ਹੋਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਏ ਯਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵ ਨਾਂ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਮਹੀਨਿਆਂ ਦਾ ਸਮਾਂ ਹੋਵੇ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾਂਗੇ ਦੁਬਾਰਾ ਕਰਨ ਦਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਨਹੀਂ ਜਾਣਗੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਹੈ ਜਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵੱਧ ਬਥੇ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈ ਇਹ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅفراد ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਹਨਾ ਉਹ ਸਮੋਂ ਹੋਰ ਕਿੰਨੇ ਬੰਦਿਆਂ ਨੂੰ ਬੋਝ ਕਰ ਦਿੰਦਾ ਉਹ ਪਰਿਵਾਰ ਪਰ ਦਾ ਟੈਕਸ ਭਰਦਿਆਂ ਦੀ ਸ਼ੁਰੂ ਸ਼ੁਰੂ ਹੁੰਦਾ ਤਾਂ ਇਹ ਇੱਕ ਬਖਤ ਜਿਹੜਾ ਹੁਣ ਇਹ ਬਦਲਾਅ ਹੈ ਹੁਣ ਕੋਈ ਡਰ ਨਹੀਂ ਕੋਈ ਇਨਸਟਰਕਟਰ ਆ ਨਹੀਂ ਹੁਣ ਸਿਰਫ ਤਾਕੀ ਉਹ ਹੋ ਗਈ ਤੇ ਅਸੀਂ ਚਾਹਨੇ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਹਰ ਇੱਕ ਦੇ ਪੰਜਾਬ ਨੂੰ ਕੇ ਬਧਾਵੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਬਿਨਾਂ ਖੜੂਗੀ ਤੇ ਅੱਜ ਦਾ ਇਹ ਇਹਨੂੰ ਬਿਨਾਂ ਸਵਜੈਕੰਦ ਕੋ ਕੋਇਆ ਕਿਤੇ ਸੈਨੂੰ ਬਿਨਾਂ ਸਵਜੈ ਲੈ ਜਾਂ ਜਾਂਾਂਗੇ ਤੁਥ ਨੂੰ ਪਾਸ ਕਰਕੇ ਤੇ ਲੱਗੂ ਹੋ ਜੂਗਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतू ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ ਤੇ ਮੈਂ ਇੱਕ ਵਾਰੀ ਮੰਤਰੀ ਸਾਹਿਬ ਨੂੰ ਕਹਾਂਗਾ ਜੇ ਕੋਈ ਡਿਟੇਲ ਇਸ ਤਰ੍ਹਾਂ ਦੀ ਹੈ ਮੰਤਰੀ ਜੀ ਇਹ ਐਕਟ ਦਾ ਨਾਮ ਤੋਂ ਆਪ ਕੋ ਬੋਲਦੇ ਇਹ ਹੈਗਾ ਜੀ ਸ਼ਾਪ ਐਂਡ ਕਮਰਸ਼ੀਅਲ ਇੰਸਟੈਬਲਿਸ਼ਮੈਂਟ ਇੰਗਲਿਸ਼ ਚ ਜਿਨ ਕਹਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਇੰਸਟੈਬਲਿਸ਼ਮੈਂਟ ਐਕਟ 1958 ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਂ ਜਿਹੜਾ ਬਦਦਰਾ ਵੀ ਜਿਹੜੀ ਲੇਬਰ ਤੱਕ ਪਹੁੰਚਾ ਉਹ ਤੁਸੀਂ ਅੱਧ ਘੰਟੇ ਤੋਂ ਵੱਧ ਕੇ 12 ਘੰਟੇ ਦਾ ਨੇ ਹੋਰ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਆਉਣ ਵਾਲੇ ਦਿਨਾਂ 'ਚ ਹੋਰ ਲੇਬਰ ਐਕਟ ਦਾ ਵੀ ਕਸੋਦਾ ਹੋਤੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਿਸਟਰ ਕਰਾਉਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਬਣਾਂਗੇ ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 26 ਸਕੀਮਾਂ ਜਿਹੜੀ ਉਹਨਾਂ ਦੀ ਭਲਾਈ ਵਾਸਤੇ ਸੁਰੱਖਤਾ ਵਾਸਤੇ ਉਹ ਉਹਨਾਂ ਕਵੀ ਲਾ ਦੋ

ਜੇ ਕੰਮ ਆਏਗਾ ਤਾਂ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਹੈ ਜੇ ਇੱਕ ਦਿਨ ਚ ਇੱਕ ਦਿਨ ਲਈ ਕੰਮ ਕਰਦਾ ਤੇ 9 ਘੰਟੇ ਤੱਕ ਉਹ ওভারਟਾਈਮ ਨਹੀਂ ਕਰਨਾ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਉਂਗੇ ਉਹਦੇ ਡਬਲ ਪੈਸੇ ਦੇ ਠੀਕ ਬਰਗਰ ਦੇ ਡਬਲ ਹੋਏ ਇੱਕ ਵਾਰ ਤਿੰਨ ਘੰਟੇ ਲਾਉਂਦੇ ਲੇਕਿਨ ਦੇ ਹੋਂ ਦਾ ਟਾਈਮ ਅੱਛਾ ਆਪਣੇ ਮਨ ਨਾਲ ਚੰਗੜਾ 9 ਘੰਟੇ ਠੀਕ ওভারਟਾਈਮ ਉਹਦੇ ਵਿੱਚ ਬ੍ਰੇਕ ਵੀ ਹੈ ਨਾ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ ਉਹਦੇ ਚ ਬ੍ਰੇਕ ਆ ਗਈ ਨਾ ਏ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਪਹਿਲਾਂ ਅੱਥੇ ਘਾਟੇ ਲਿ ਗਏ ਹਾਂ ਤੁਸੀਂ ਇਹਦੇ ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਉਹਨਾਂ ਨੂੰ ਹੀ ਮੌਕਾ ਦੇ ਰਹੇ ਹਾਂ ਜੇ ਜੋ ਗੱਲ ਕਰਨਾ ਚਾਹੁੰਦੇ ਨੇ ਸਾਡੇ ਕੋਲੇ ਸਟੇ ਕੋਡਰ ਦੀਆਂ ਬਹੁਤ ਸਾਰੀ ਡਿਮਾਂਡ ਆ ਯਾਨੀ ਕਿ ਸਾਨੂੰ ਬਦ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਬਦਲਾ ਸੱਤ ਆ ਅਸੀਂ ਉਹ ਲੀਵਰ ਵਾਲਿਆਂ ਨਾਲ ਗੱਲ ਕਰਦੇ ਕਿ ਸਟੇ ਕੋਡਰ ਨਾਲ ਗੱਲ ਕਰਦੇ ਉਹ ਦਵਾ ਦਈਏ ਸਭ ਜੋ ਕਹਿ ਦਿੱਚ ਕੋਈ ਪਰ ਕੋਈ mafia ਬਣ ਚੁਕਿਆ ਕਰੋ ਜਿਹੜੋ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਚਾਹੀਦਾ ਤਾਂ ਉਹ ਡਬਲ ਮਿਲੂਗਾ ਨਹੀਂ ਤਾਂ ਨਾ ਨਾ ਜੀ ਪੈਨ ਨਹੀਂ ਲਗ ਰਹੀ ਹੈ ਪਰ ਉਹਨਾਂ ਨੂੰ ਉਹਨਾਂ ਦੇ ਅਵੇਤ ਜਿਦ ਤੁਸੀਂ ਕਹਿ ਕਿ ਡਬਲ ਸੈਲਰੀ ਮਿਲਣੀ ਚਾਹੀਦੀ ਹੈ ਪਰ ਅਵੇਤਰ ਨਹੀਂ ਮਿਲਦਾ ਉਹ EMPLOYEE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਕਲਾਈਂਟ ਕੀ ਜਿੱਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਪੈਸਾ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲੇਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਨਹੀਂ ਤੁਸੀਂ ਕੀ ਕਹਿ ਰਹੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਘੱਟ ਟਾਈਮਨ ਸੀ ਲਗਾਉਂਦੇ ਨੇ ওভারਟਾਈਮ ਅੱਜ ਵੀ ਇਟੂ ਲਗਾਉਂਦੇ ਨੇ ਪਰ ਉਹਨਾਂ ਨੂੰ ਉਹ ਮਤਾਨਾ ਨਹੀਂ ਮਿਲਦਾ ਇਹ ਦੀ ਅਸਲੀਤਾ ਸੀ ਕਿ ਤਾਂ ਇਹ ਲੇਬਰ ਇੰਸਪੈਕਟਰ ERT ਜਿੱਦਾਂ ਆ ਕੇ ਕੰਪਲੀਟ ਕਰਾ ਦਿੰਦੇ ਬੇਸਿਕਲੀ ਮਤਲਬ ਅਸੀਂ ਇਹ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ। ਠੀਕ ਹੈ ਨਾ ਆਪਣਾ ਸੁਖਸ਼ਾ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਵੱਧ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ 1 ਘੰਟੇ ਦਾ ਟਾਰਫ ਦੇਣਾ। ਕਿਉਂਕਿ ਜੇ ਉਹ ਕੰਪਲੀਟ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਦੀਸਤਾਂ ਦੇ। ਕਿ ਪਹਿਲਾਂ ਜਿਹੜਾ ਜੇ ਦੱਸੋ ਕਿ λε ਜਮਾਨੇ ਬਤਾਏ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਉਹ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਆ ਆਪਣਾ ਉਹਦਾ ਜਿਹੜਾ ਚਲਾਨ ਆ ਜਿਹੜਾ ਔਨ ਸਪਾਟ ਭੁਗ ਸਕਦਾ ਜੀ ਉਹ ਇਹ ਦੇਖੀ ਜਿਹੜਾ ਦੁਕਾਨਦਾਰ ਜੀ ਵੀ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਦਾਰ ਨੂੰ ਫਾਇਦਾ ਹੋਣਾ ਲੇਕਿਨ ਜਰੂਰ ਤਾਂ ਰਿਕਾਰਡ ਹੀ ਨਹੀਂ ਰੱਖੇਗਾ ਇਮਪਲਾਈ ਦਾ ਆਪਣੇ ਵਰਕਰ ਦਾ ਇਹ ਨੀਰ ਕੋੜਦਾ ਇਹ ਵਾਇਲੇਸ਼ਨ ਚਾਪਦਾ ਕੋੜਦਾ ਹੁਣ ਵੀ ਰੱਖਦੇ ਆ ਨੇ ਨਹੀਂ ਘਾਟ ਤਾਂ ਹੁਣ ਵੀ ਰੱਖਦੇ 20 ਤੋਂ ਵੱਧਲੇ 5% ਦੇ ਉੱਤੇ ਰੱਖਦੇ ਆਂ 20 ਤੋਂ ਥੱਲੇ ਲੋੜ ਨਹੀਂ ਇਹਦੇ ਥੱਲੇ ਕੋਈ ਨਹੀਂ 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 ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਲੋਜ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਕਿਹੜੇ ਮਾਰ ਕੇ ਇਨਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇਨਸਪੈਕਟਰ ਆ ਜਾਏ ਸਾਰਾ ਬਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆਂ ਕਿ ਇਨਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਕੇ ਫਰਨ ਆ ਗਿਆ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆਂ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹਸਪਤਾਲ ਜਰੀ ਹੋਊਗੀ ਜੇ ਉਹਨਾਂ ਕੋਟਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਰਟੀਕੂਲਰ ਇਨਸਪੈਕਟਰ ਕੋਈ ਤੰਗ ਕਰਦਾ ਤਾਂ ਸ਼ਿਕਾਇਤ ਕਰ ਸਕਦੇ ਨੇ ਕਿ ਬਫਰ ਗੈਜੈਂਟ ਸਨ ਸਾਰੇ ਸੋਸ਼ਲ ਰੈਗੂਲਰਾਈਜ਼ ਹੋ ਜਾਊਗਾ ਪਹਿਲੇ ਸੋਸ਼ਲ ਹੋਣ ਦੇ 8/25 ਦਾ ਇਨਸਪੈਕਟਰ ਚਲਾ ਜਾਂਦਾ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜੇ ਭਾਈ ਸਾਹਿਬ ਨੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਉਹ ਮਤਲਬ ਉਹਦੇ ਘਰਦਿਆਂ ਨੂੰ ਜਿੱਦੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿੰਨੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਹੈ ਅਸੀਂ ਉਹੀ ਸੇਮ ਉਹਨਾਂ ਨੂੰ ਅਸੀਂ ਕਿਸੇ ਦਾ ਅਸੀਂ ਕਿਸੇ ਦਾ ਅਧਿਕਾਰ ਨਹੀਂ ਜਿੱਖੋਇਆ ਇਹਦੇ 'ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ ਕੋਰਟ ਵੀ ਜਾ ਸਕਦਾ ਹੈ ਕੋਈ ਅਸਲੀ ਕਦੇ ਵੀ ਉਹ ਨੂੰ ਕੋਰਟਾਂ ਦੇ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨੇ ਪੈ ਜੇ ਨਹੀਂ ਨਹੀਂ ਬੁੜਗਾ ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ ਦਨੇ ਪ੍ਰੋਬਲਮ ਇਹਨੇ ਮਜਬੂਰ ਜਲ ਕੋਟ ਚਾਹੁੰਦਾ ਉਹ ਵੀ ਧਿਆੜੀ ਤੇ ਤਨਤੀ ਹੈ ਨਾ ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਟਾਂ ਦੇ ਚੱਕਰ ਮਾਰੇ ਆਪਣੀ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ-ਕੱਲਾ ਬਣ ਜਾਊਗਾ ਕੀ ਕੀ ਗੱਲ ਫਿਰਕਲ ਦੀ 1% ਵੀ ਨਹੀਂ ਹੈ ਇਹ ਇਹ ਬਿਆਨ ਦੇ ਰਹੇ ਹੋ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨੇ ਇਹ ਇਹਦੇ ਵਿੱਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ 8 ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈਚ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ ਆਰਸੀ 50 ਅਰਜ਼ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਆਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਤੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਦੀ ਜਿਹੜਾ ਉਹਦਾ ਮਾਲਕਾ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ ਚ 20 ਪਰਸੈਂਟਸ ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ ਕੰਮ ਕਰਦੇ ਨੇ ਜਿਹਦੇ ਵਿੱਚ ਐਸ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸ਼ੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨਿਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਥੋੜ੍ਹਾ ਸ਼ੋਸ਼ਣ ਹੋ ਰਿਹਾ ਰੋਜ਼ ਥੋੜ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜ਼ਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਆ ਮੰਨ ਲਓ ਔਟ 3 ਮੰਥਸ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾਅਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਉਹ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਦੈਟ ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਹੈ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਚਲ ਨਹੀਂ ਕੀਤਾ ਜਾਊਗਾ ਆਹ ਸੋੜਾ 25 ਰੁਪਏ ਤੋਂ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 266 ਸੀਗਾ ਹੁਣ 1000 ਤੋਂ 10000 ਕਰ ਦਿੱਤਾ ਹੈ ਜੇ ਕੋਈ ਤਾਂ ਦਾਸੀ ਆਪਣੇ ਲੇਬਰ ਵਾਲੇ ਤਾਂ ਇਹ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਦੇ ਕਰਦਾ ਉਹ ਤੋਂ ਦਾ ਸਵੇ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ ਜਮਾਨਾ ਉਹ ਵੀ ਰਕਿੱਤਾ ਸੀ ਕਿ ਭਾਈ ਆਪਣੇ ਹਿਸਾਬ ਨਾਲ ਚੱਲ ਰਿਕਾਰਡ ਲੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਕਲ ਚਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਰਾਫਟ ਕਰਕੇ ক্লোਜ਼ ਨਹੀਂ ਸਮਝ ਲੈ ਕੇ ਅਸੀਂ ਤੱਕ ਅਸੀਂ ਸਟੇਕ ਹੇਲਡਰਸ ਨਾਲ ਵੀ ਜੀ ਹੈ ਗੱਲ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਗੇ ਜੀ ਬਿਲ ਦੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੀਆਨਾ ਨਾ ਚਾਹ ਲੇਬਰ ਇਹ ਜਿਹੜੀ ਸੰਤੰਨਾ ਨੂੰ ਨਸਰ ਸੀਰ ਸਰ ਜਿਹੜੇ ਇੰਸਪੈਕਟਰ ਦਾ ਕੋਲ ਸੀਰ ਸਰ YouTube ਬਹੁਤ ਲਗਾਤਾਰ ਕੇਸਾਂ ਕੇਾਰੇ ਹੈ ਇੱਕ ਹੋਰ ਜੁਰਮਤ ਆਨੇ ਵਾਲੇ ਕੰਪਨੀ ਕੰਪਨੀ ਦਾ ਇਸ ਦੇ ਖਿਲਾਫ ਵੀ ਦੇਖੋ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਵੰਡੀ ਮਲਕਾਨਾ ਹੈ ਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈ ਨਾ ਇਸ ਕਰਕੇ ਜੇ ਮੈਂ ਜਿਹੜੀ ਤੋਂ ਟੀਮ ਲੋਤਰਾ ਕਿਨਾਰੇ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ ਹਾਂ ਰੂਪ ਪਰਦਾ ਕੁਟੰਡਾ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਕੂਸੇ ਦਾ ਲਾਲਚ ਜਾਂ ਕੋਈ ਹੋਰ ਉਹਨਾਂ ਦੇ ਕਿ ਤੇ ਉਹਨਾਂ ਨੂੰ ਦੇਸ਼ ਵਿਕਾਸ ਦੀ ਕਾਰਗਾਈਆਂ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ है करके फिर कल जो जो आपने बयान दिया था वन तो उस पर भितू, भितू ने जो है उस पे किया उन्होंने कहा कि आप पाकिस्तान की भाषा बोल रहे हैं आप किसी वापस क्यों ले लिया फिर संदूर भेजना भाषा में जेडा भी कोई बोले ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਹਿੰਦੇ ਪਾਕਿਸਤਾਨ ਨੇ ਤਾਂ ਉੱਥੇ ਜਿਹੜਾ ਕੋਈ ਬੋਲ ਕਹਿੰਦੇ ਪਾਕਿਸਤਾਨ ਚਲਾ ਆ ਜਾ ਤੂੰ ਹਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇंदे ਜਿੱਤ ਕੇ ਆਏ ਜਿੱਤ ਕੇ ਹਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਾਇਆ ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾ ਦੱਬਦੀ ਸੀ ਹਨਾ ਇਥੋਂ ਪਾਕਿਸਤਾਨ ਦੀ ਕੀ ਬਾਤ ਆਇਦੈ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇਪੋਰਟਡ ਜੇ ਹੱਕ ਤੋਂ ਗਰੇ ਥੇ ਹਨਾ ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕ ਪਾਕਿਸਤਾਨ ਦੀ ਗੱਲ ਹੈ ਫਿਰ ਇਹਨਾਂ ਦਾ ਜਿਹੜਾ ਕੋਈ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਤਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਹੀਂ ਕਰਦੇ ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋ ਤੋਂ ਗੱਲ ਕਰਾਂਗੇ ਅਟੈਕ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਹੀ ਤੇ ਨਾ ਲੈ ਕੇ ਇਹਨਾਂ ਨੇ ਫੌਜ ਉਸਿਆ ਤਾਂ ਪਾ ਦਿਨੋ ਨਾਲ ਵੀ ਵਿਵਰਣੇ ਰੱਖਿਓ ਨੇ ਉਹਨੂੰ ਜਦੋਂ ਪਤਾ ਲੱਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਢਾਈਆਂ ਕਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਹਿਨਤ ਹੈ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋਚ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ ਤੁਹਾਨੂੰ ਦੇਖਦਾ ਹੈ